ਸਤਿ ਸ਼੍ਰੀ ਅਕਾਲ, ਮੈਂ ਜਗਜੀਤ ਸਿੰਘ ਹਾਜ਼ਰ ਹਾਂ ਨਵੀਂ ਵੀਡੀਓ ਲੈ ਕੇ। ਆਪਾਂ ਕਹਾਣੀ ਪੜ੍ਹ ਰਹੇ ਹਾਂ ਵਾਇਆ ਸਪੇਨ ਮੌਤ ਦਾ ਰੇਗਿਸਤਾਨ। ਚਰਨਜੀਤ ਸਿੰਘ ਸੁੱਜੋਂ ਦੀ ਲਿਖੀ ਹੋਈ ਇਹ ਕਹਾਣੀ ਹੈ। ਜਦੋਂ ਉਹ ਭਾਰਤ ਤੋਂ ਸਪੇਨ ਗਏ, ਜੋ ਉਹਨਾਂ ਨੇ ਹੰਢਾਇਆ, ਜੋ ਉਹਨਾਂ ਨਾਲ ਵਾਪਰਿਆ, ਉਹਨਾਂ ਨੇ ਇਸ ਕਹਾਣੀ ਵਿੱਚ ਦੱਸਿਆ ਹੈ। ਆਪਾਂ ਇੱਥੋਂ ਤੱਕ ਕਹਾਣੀ ਪੜ੍ਹ ਚੁੱਕੇ ਹਾਂ। ਨੀਗਰੋਆਂ ਨੂੰ ਬਾਂਹ ਤੋਂ ਫੜ ਕੇ ਡੌਂਕਰਾਂ ਨੇ ਥੱਲੇ ਲਾਹ ਦਿੱਤਾ, ਕਿਹਾ ਕਿ ਤੁਹਾਨੂੰ ਮੁੜ ਕੇ ਲੈ ਕੇ ਜਾਂਦੇ ਹਾਂ। ਇਸ ਤੋਂ ਅੱਗੇ ਅੱਜ ਆਪਾਂ ਕਹਾਣੀ ਪੜਾਂਗੇ। ਉਹਨਾਂ ਦੀ ਗੱਲ ਸੁਣ ਕੇ ਨੀਗਰੋ ਉੱਚੀ ਉੱਚੀ ਰੋਣ ਲੱਗ ਪਏ। ਉਹ ਡੌਂਕਰਾਂ ਦੇ ਪੈਰ ਫੜ ਕੇ ਕਹਿਣ ਲੱਗੇ, ਸਾਨੂੰ ਵੀ ਲੈ ਜਾਓ। ਪਰ ਡੌਂਕਰਾਂ ਨੇ ਉਹਨਾਂ ਨੂੰ ਗਾਲਾਂ ਕੱਢ-ਕੱਢ ਕੇ ਉੱਥੇ ਹੀ ਰੁਕਣ ਲਈ ਕਿਹਾ। ਉਹਨਾਂ ਨੀਗਰੋਆਂ ਦੀ ਹਾਲਤ ਵੇਖ ਕੇ ਸਾਡਾ ਵੀ ਰੋਣਾ ਨਿਕਲ ਗਿਆ, ਪਰ ਡੌਂਕਰ ਉਹਨਾਂ ਨੀਗਰੋਆਂ ਨੂੰ ਉੱਥੇ ਹੀ ਛੱਡ ਕੇ ਭੱਜ ਆਏ। ਸੱਚੇ ਪਾਤਸ਼ਾਹ ਜਾਣਦੇ ਹਨ ਉਹਨਾਂ ਨਾਲ ਕੀ ਬੀਤੀ ਹੋਊ। ਜਦ ਸਾਡੀਆਂ ਗੱਡੀਆਂ ਰਾਤ ਨੂੰ ਬਾਰਡਰ ਵੱਲ ਜਾਂਦੀਆਂ ਤਾਂ ਗੱਡੀਆਂ ਦੀਆਂ ਲਾਈਟਾਂ ਬੰਦ ਹੁੰਦੀਆਂ ਸੀ। ਅੱਜ ਅਜੇ ਅਸੀਂ ਬਾਰਡਰ ਤੋਂ ਵੀਹ ਕਿਲੋਮੀਟਰ ਪਿੱਛੇ ਹੀ ਸੀ ਤਾਂ ਵੇਖਿਆ ਕਿ ਡੌਂਕਰ ਛੋਟੇ-ਛੋਟੇ ਦਰਖਤਾਂ ਵਿਚਕਾਰੋਂ ਗੱਡੀ ਲੈ ਕੇ ਜਾਂਦੇ ਸੀ। ਰਾਤ ਦੇ ਸਾਢੇ ਗਿਆਰਾਂ ਦਾ ਟਾਈਮ ਸੀ। ਅਚਾਨਕ ਸਾਡੀ ਗੱਡੀ ਜਾਂਦੀ ਜਾਂਦੀ ਇੱਕ ਟੋਏ ਵਿੱਚ ਫਸ ਗਈ। ਉੱਥੇ ਚੀਕ ਚਿਹਾੜਾ ਪੈ ਗਿਆ, ਪਰ ਵਾਹਿਗੁਰੂ ਨੇ ਸਾਨੂੰ ਬਚਾ ਲਿਆ। ਡੌਂਕਰਾਂ ਨੇ ਸਾਨੂੰ ਚੁੱਪ ਕਰਵਾ ਕੇ ਟੋਏ ਵਿੱਚੋਂ ਗੱਡੀ ਕੱਢੀ ਅਤੇ ਤੁਰ ਪਏ। ਅੱਧੇ ਘੰਟੇ ਬਾਅਦ ਸਾਨੂੰ ਉਹਨਾਂ ਗੱਡੀ ਵਿੱਚੋਂ ਉਤਾਰ ਕੇ ਸਾਡੀਆਂ ਦੋ ਲਾਈਨਾਂ ਬਣਾ ਲਈਆਂ। ਲਾਈਨ ਵਿੱਚ ਸਭ ਤੋਂ ਅੱਗੇ ਮੈਂ ਸੀ, ਦੂਸਰੀ ਲਾਈਨ ਵਿੱਚ ਇੱਕ ਮਹਿਤਪੁਰ ਦਾ ਮੁੰਡਾ ਸੀ। ਡੌਂਕਰ ਸਾਡੇ ਅੱਗੇ ਸੀ। ਰਾਤ ਦੇ ਇੱਕ ਡੇਢ ਵਜੇ ਅਸੀਂ ਸਿਰਫ ਬਾਰਡਰ ਤੋਂ ਅੱਧਾ ਕਿਲੋਮੀਟਰ ਪਿੱਛੇ ਸੀ। ਸਾਹਮਣੇ ਮਰਾਕੋ ਦੇ ਬਾਰਡਰ ਤੇ ਫੌਜੀਆਂ ਦੀਆਂ ਗੱਡੀਆਂ ਥੋੜ੍ਹੇ-ਥੋੜ੍ਹੇ ਫਾਸਲੇ ਤੇ ਘੁੰਮਦੀਆਂ ਸੀ। ਉਹਨਾਂ ਗੱਡੀਆਂ ਦੇ ਉੱਤੇ ਇੱਕ ਬਹੁਤ ਹੀ ਤੇਜ਼ ਲਾਈਟ ਲੱਗੀ ਹੋਈ ਸੀ ਜੋ ਆਲੇ-ਦੁਆਲੇ ਘੁੰਮਦੀ ਸੀ। ਉਸ ਲਾਈਟ ਦੇ ਲਾਗੇ ਫੌਜੀ ਖੜ੍ਹੇ ਦਿਸਦੇ ਸਨ। ਸਾਨੂੰ ਪਤਾ ਲੱਗਾ ਕਿ ਜਦੋਂ ਲਾਈਟਾਂ ਦੇ ਚਾਨਣ ਵਿੱਚ ਕੋਈ ਬੰਦਾ ਉਹਨਾਂ ਨੂੰ ਦਿਸਦਾ ਹੈ ਤਾਂ ਉਸੇ ਟਾਈਮ ਗੋਲੀਆਂ ਚਲਾ ਦਿੰਦੇ ਹਨ। ਜਦੋਂ ਗੱਡੀ ਦੀ ਲਾਈਟ ਸਾਡੇ ਵੱਲ ਨੂੰ ਪੈਂਦੀ ਤਾਂ ਅਸੀਂ ਸਾਰੇ ਲੰਮੇ ਪੈ ਜਾਂਦੇ। ਸਾਡਾ ਇੱਕ ਡੌਂਕਰ ਮਰਾਕੋ ਦੇ ਬਾਰਡਰ ਤੋਂ ਸੌ ਗਜ ਪਿੱਛੇ ਸੀ। ਉਹ ਸਾਨੂੰ ਇਹ ਕਹਿ ਕੇ ਅੱਗੇ ਚਲਾ ਗਿਆ ਕਿ ਤੁਸੀਂ ਇੱਥੇ ਖੜੋ, ਮੈਂ ਮਰਾਕੋ ਦੇ ਫੌਜੀ ਅਫਸਰ ਨਾਲ ਬਾਰਡਰ ਪਾਰ ਕਰਨ ਲਈ ਸੈਟਿੰਗ ਕੀਤੀ ਹੋਈ ਏ, ਮੈਂ ਹੁਣੇ ਆਇਆ। ਅਸੀਂ ਅਜੇ ਖੜ੍ਹੇ ਹੀ ਸੀ ਕਿ ਅਚਾਨਕ ਮਿਲਟਰੀ ਵਾਲੀ ਗੱਡੀ ਦੀ ਲਾਈਟ ਸਾਡੇ ਵੱਲ ਪਈ। ਲਾਈਟ ਸਾਡੇ ਤੇ ਪੈਂਦਿਆਂ ਹੀ ਮਰਾਕੋ ਦੀ ਮਿਲਟਰੀ ਨੇ ਗੋਲੀ ਚਲਾ ਦਿੱਤੀ। ਸਾਡੇ ਵਾਲਾ ਡੌਂਕਰ ਚੀਕਾਂ ਮਾਰਦਾ ਥੱਲੇ ਡਿੱਗ ਪਿਆ। ਅਸੀਂ ਸਾਰੇ ਘਬਰਾ ਗਏ। ਅਸੀਂ ਸਮਝਿਆ ਕਿ ਇਹ ਡੌਂਕਰ ਤਾਂ ਮਰ ਗਿਆ। ਅਸੀਂ ਸਾਰੇ ਮੁੰਡੇ ਇੱਕ ਦੂਜੇ ਤੋਂ ਅੱਗੇ ਚੀਕਾਂ ਮਾਰਦੇ ਭੱਜਣ ਲੱਗੇ। ਮਰਾਕੋ ਦੀ ਮਿਲਟਰੀ ਨੇ ਸਾਡੇ ਉੱਤੇ ਵੀ ਸਤਾਰਾਂ ਅਠਾਰਾਂ ਗੋਲੀਆਂ ਚਲਾਈਆਂ, ਪਰ ਸੱਚੇ ਪਾਤਸ਼ਾਹ ਨੇ ਆਪਣੀ ਕਿਰਪਾ ਨਾਲ ਸਾਨੂੰ ਬਚਾ ਲਿਆ। ਮੈਂ ਸੋਚ ਰਿਹਾ ਸੀ ਕਿ ਸੱਚੇ ਪਾਤਸ਼ਾਹ ਦੇ ਸਰੂਪ ਗੁਟਕਾ ਸਾਹਿਬ ਮੇਰੇ ਕੋਲ ਸੀ, ਤਾਂ ਹੀ ਇਸ ਔਖੇ ਸਮੇਂ ਬਚਾਅ ਹੋ ਗਿਆ। ਮੈਂ ਗੁਟਕਾ ਸਾਹਿਬ ਹਮੇਸ਼ਾ ਪਾਕਟ ਬੈਲਟ ਵਿੱਚ ਪਾ ਕੇ ਲੱਕ ਦੁਆਲੇ ਬੈਲਟ ਬੰਨ੍ਹ ਲੈਂਦਾ ਸੀ। ਅਸੀਂ ਦੌੜ ਰਹੇ ਸੀ। ਇੱਕ ਕਿਲੋਮੀਟਰ ਦੌੜਨ ਤੋਂ ਬਾਅਦ ਅਸੀਂ ਸਾਹ ਲਿਆ। ਗੋਲੀਆਂ ਚੱਲਦੀਆਂ ਵੇਖ ਕੇ ਸਾਡੀ ਭੁੱਖ ਤੇ ਵੀ ਜਾਂਦੀ ਲੱਗੀ। ਅਸੀਂ ਸਾਰੇ ਆਪਣੀ ਕਿਸਮਤ ਤੇ ਰੋਂਦੇ ਸੀ। ਮੌਤ ਹਮੇਸ਼ਾ ਸਾਡੇ ਨਾਲ ਪਰਛਾਵਾਂ ਬਣ ਕੇ ਸਾਡੇ ਪੈਰਾਂ ਵਿੱਚ ਰਹਿੰਦੀ ਸੀ, ਪਰ ਸੱਚੇ ਪਾਤਸ਼ਾਹ ਦਾ ਮਿਹਰਾਂ ਭਰਿਆ ਹੱਥ ਸਾਡੇ ਸਿਰ ਤੇ ਰਹਿੰਦਾ ਸੀ, ਜਿਸ ਕਰਕੇ ਅਸੀਂ ਮੌਤੋਂ ਬਚਦੇ ਰਹੇ। ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ ਕੋਏ। ਹੁਣ ਸਾਡਾ ਡੌਂਕਰਾਂ ਨਾਲ ਆਹਮੋ ਸਾਹਮਣਾ ਹੋਇਆ ਤੇ ਉਹ ਕਹਿਣ ਲੱਗੇ, ਤੁਸੀਂ ਗੋਲੀਆਂ ਚੱਲਣ ਵੇਲੇ ਦੌੜੇ ਕਿਉਂ ਸੀ? ਗੋਲੀਆਂ ਚੱਲਦੀਆਂ ਵਿੱਚ ਤੁਹਾਨੂੰ ਲੰਮੇ ਪੈ ਜਾਣਾ ਚਾਹੀਦਾ ਸੀ।
ਅਸੀਂ ਕਿਹਾ, ਤੁਸੀਂ ਕਿਹੜਾ ਸਾਨੂੰ ਦੱਸਿਆ ਸੀ ਕਿ ਅੱਗੋਂ ਗੋਲੀਆਂ ਚੱਲਣੀਆਂ ਹਨ? ਤੁਸੀਂ ਤਾਂ ਕਹਿੰਦੇ ਸੀ ਕਿ ਸਾਡੀ ਮੋਰਾਕੋ ਦੀ ਮਿਲਟਰੀ ਨਾਲ ਸੈਟਿੰਗ ਹੈ। ਡੌਂਕਰ ਕਹਿੰਦਾ ਕਿ ਸਾਡੀ ਛੋਟੇ ਆਫੀਸਰ ਨਾਲ ਸੈਟਿੰਗ ਹੈ, ਪਰ ਲੱਗਦਾ ਹੈ ਉੱਥੇ ਵੱਡਾ ਆਫੀਸਰ ਆ ਗਿਆ, ਜਿਸ ਕਰਕੇ ਗੋਲੀਆਂ ਚੱਲੀਆਂ ਹਨ। ਸਾਨੂੰ ਨਹੀਂ ਸੀ ਪਤਾ ਕਿ ਛੋਟੇ ਵੱਡੇ ਆਫੀਸਰ ਕੌਣ ਹਨ, ਪਰ ਅਸੀਂ ਡੌਂਕਰਾਂ ਦੀ ਹਰ ਗੱਲ ਤੇ ਯਕੀਨ ਕਰਨ ਤੇ ਮਜਬੂਰ ਸਾਂ। ਇਹ ਡੌਂਕਰ ਭਾਵੇਂ ਇੱਕ ਦਿਨ ਵਿੱਚ ਪੰਜ ਟਾਈਮ ਨਮਾਜ਼ ਪੜ੍ਹਦੇ ਸੀ, ਪਰ ਇੱਕ ਦਿਨ ਵਿੱਚ ਸੌ ਵਾਰ ਝੂਠ ਬੋਲਦੇ ਸਨ। ਸਾਨੂੰ ਕਦੇ ਵੀ ਕੋਈ ਵੀ ਗੱਲ ਸੱਚ ਨਹੀਂ ਸੀ ਦੱਸਦੇ, ਸਗੋਂ ਜਿਹੜੀ ਵੀ ਗੱਲ ਦੱਸਦੇ ਉਸ ਦੇ ਉਲਟ ਹੀ ਹੁੰਦਾ। ਹੁਣ ਅਸੀਂ ਸਾਢੇ ਤਿੰਨ ਵਜੇ ਤੜਕੇ ਆਪਣੀਆਂ ਗੱਡੀਆਂ ਕੋਲ ਪਹੁੰਚ ਗਏ। ਸਾਡੇ ਸਾਰਿਆਂ ਦੇ ਸਰੀਰ ਥੱਕੇ ਟੁੱਟੇ ਪਏ ਸੀ, ਤੁਰਨ ਨੂੰ ਦਿਲ ਨਹੀਂ ਸੀ ਕਰਦਾ, ਪਰ ਫਿਰ ਵੀ ਸੱਚੇ ਪਾਤਸ਼ਾਹ ਦੀ ਸਾਡੇ ਤੇ ਕਿਰਪਾ ਸੀ, ਵਾਹਿਗੁਰੂ ਸਾਡੇ ਅੰਗ ਸੰਗ ਸੀ। ਸਾਨੂੰ ਫਿਰ ਡੌਂਕਰਾਂ ਨੇ ਗੱਡੀਆਂ ਵਿੱਚ ਬਿਠਾ ਲਿਆ। ਇਹ ਸਿਲਸਿਲਾ ਚੱਲਦਾ ਹੀ ਰਿਹਾ। ਭੁੱਖਿਆਂ ਤੇ ਪਿਆਸਿਆਂ ਨੂੰ ਸਾਨੂੰ ਅੱਜ ਸਤਾਈਵਾਂ ਦਿਨ ਹੋ ਗਿਆ। ਦਸ ਵਾਰ ਮੋਰਾਕੋ ਦੇ ਬਾਰਡਰ ਤੇ ਜਾਣ ਲਈ ਡੌਂਕਰ ਸਾਨੂੰ ਡੌਂਕੀ ਮਰਾਉਣ ਲਈ ਲੈ ਕੇ ਗਏ। ਸਤਾਈ ਦਿਨਾਂ ਵਿੱਚ ਕਿਸੇ ਨੇ ਵੀ ਕਦੇ ਬਰੱਸ਼ ਨਹੀਂ ਕੀਤਾ, ਨਾ ਹੀ ਪਾਣੀ ਨਾਲ ਮੂੰਹ ਧੋਤਾ, ਨਾ ਹੀ ਕਿਸੇ ਨੇ ਕਰੂਲੀ ਕੀਤੀ। ਬਸ ਭੁੱਖੇ ਢਿੱਡ ਗੱਡੀਆਂ ਵਿੱਚ ਬੈਠ ਜਾਂਦੇ। ਇੱਕ ਦਿਨ ਅਸੀਂ ਬਾਰਡਰ ਤੋਂ ਚਾਰ ਵਜੇ ਗੱਡੀਆਂ ਵਿੱਚ ਬੈਠੇ। ਦੁਪਹਿਰ ਨੂੰ ਕੜਾਕੇ ਦੀ ਧੁੱਪ ਵਿੱਚ ਉਹਨਾਂ ਸਾਨੂੰ ਦੋ ਵਜੇ ਇੱਕ ਕਿੱਕਰ ਕੋਲ ਉਤਾਰ ਦਿੱਤਾ। ਹੁਣ ਅਸੀਂ ਅੱਕ ਗਏ ਸੀ। ਅਸੀਂ ਸਾਰਿਆਂ ਨੇ ਮਿਲ ਕੇ ਇਹ ਸਲਾਹ ਕੀਤੀ ਕਿ ਅੱਜ ਤੋਂ ਬਾਅਦ ਅਸੀਂ ਕਦੇ ਵੀ ਡੌਂਕਰਾਂ ਨਾਲ ਮੋਰਾਕੋ ਦੇ ਬਾਰਡਰ ਤੇ ਡੌਂਕੀ ਲਾਉਣ ਨਹੀਂ ਜਾਣਾ, ਭਾਵੇਂ ਸਾਨੂੰ ਗਾਲਾਂ ਕੱਢਣ, ਭਾਵੇਂ ਸਾਨੂੰ ਕੁੱਟਣ। ਅਸੀਂ ਕੀਤੇ ਫੈਸਲੇ ਮੁਤਾਬਕ ਬਾਰਡਰ ਵੱਲ ਜਾਣ ਤੋਂ ਨਾਂਹ ਕਰ ਦਿੱਤੀ। ਡੌਂਕਰ ਸਾਨੂੰ ਰੇਤ ਵਿੱਚ ਕਿੱਕਰ ਕੋਲ ਛੱਡ ਕੇ ਜਾਣ ਹੀ ਲੱਗੇ ਸਨ ਕਿ ਡੌਂਕਰਾਂ ਦੇ ਇੰਟਰਨੈਸ਼ਨਲ ਵਾਇਰਲੈਸ ਸੈੱਟ ਫੋਨ ਤੇ ਸਾਡੇ ਮਾਲੀ ਦੇਸ਼ ਵਾਲੇ ਏਜੰਟ ਅਜੇ ਤੇ ਰਜੇਸ਼ ਦਾ ਫੋਨ ਆ ਗਿਆ। ਜਦ ਮੈਂ ਫੋਨ ਫੜਿਆ ਤਾਂ ਰਜੇਸ਼ ਏਜੰਟ ਮੈਨੂੰ ਪੁੱਛਣ ਲੱਗਾ, ਕੀ ਹੋ ਗਿਆ, ਤੁਸੀਂ ਅੱਜ ਬਾਰਡਰ ਪਾਰ ਕਰ ਜਾਣਾ ਸੀ। ਮੈਂ ਸਾਰੇ ਮੁੰਡਿਆਂ ਦੇ ਸਾਹਮਣੇ ਰੋਂਦਿਆਂ ਰੋਂਦਿਆਂ ਉਸ ਨੂੰ ਕਿਹਾ, ਤੂੰ ਕਹਿੰਦਾ ਸੀ ਤੁਸੀਂ ਏਸੀ ਗੱਡੀਆਂ ਵਿੱਚ ਜਾਣਾ ਹੈ ਤੇ ਬਾਰਡਰ ਤੇ ਫੌਜੀਆਂ ਨਾਲ ਸਾਡੀ ਸੈਟਿੰਗ ਹੈ, ਪਰ ਸਾਡੇ ਤੇ ਬਾਰਡਰ ਪਾਰ ਕਰਨ ਲੱਗਿਆਂ ਫੌਜੀਆਂ ਨੇ ਸਤਾਰਾਂ ਅਠਾਰਾਂ ਗੋਲੀਆਂ ਚਲਾਈਆਂ, ਅਸੀਂ ਦੌੜ ਕੇ ਮਸੀਂ ਬਚੇ। ਅਸੀਂ ਅੱਜ ਤੋਂ ਬਾਅਦ ਕਦੇ ਬਾਰਡਰ ਤੇ ਨਹੀਂ ਜਾਣਾ। ਸਾਡੇ ਕੋਲੋਂ ਭਾਵੇਂ ਸਾਰੇ ਪੈਸੇ ਲੈ ਲਵੋ, ਪਰ ਸਾਨੂੰ ਆਪਣੇ ਪੰਜਾਬ ਵਾਪਸ ਭੇਜ ਦਿਓ। ਰਜੇਸ਼ ਏਜੰਟ ਚੁੱਪ ਕਰਕੇ ਸੁਣਦਾ ਰਿਹਾ। ਫਿਰ ਠਰਮੇ ਜਿਹੇ ਨਾਲ ਕਹਿਣ ਲੱਗਾ, ਤੁਸੀਂ ਫਿਕਰ ਨਾ ਕਰੋ, ਅਸੀਂ ਅੱਜ ਬਹੁਤ ਖੁਸ਼ ਹਾਂ, ਕਿਉਂਕਿ ਤੁਹਾਡੇ ਤੋਂ ਬਾਅਦ ਮਾਲੀ ਦੇਸ਼ ਤੋਂ ਅਸੀਂ ਸੈਂਤੀ ਮੁੰਡੇ ਭੇਜੇ ਸੀ ਤੇ ਉਹ ਕੱਲ੍ਹ ਮੋਰਾਕੋ ਦਾ ਬਾਰਡਰ ਪਾਰ ਕਰਕੇ ਸਪੇਨ ਚਲੇ ਗਏ ਨੇ। ਪਤਾ ਨਹੀਂ ਤੁਹਾਡੀ ਕਿਸਮਤ ਮਾੜੀ ਹੈ, ਤੁਹਾਡੇ ਤੋਂ ਬਾਅਦ ਵਿੱਚ ਸੈਂਤੀ ਮੁੰਡੇ ਬਾਰਡਰ ਪਾਰ ਕਰ ਗਏ। ਤੁਸੀਂ ਦੋ ਦਿਨ ਹੋਰ ਠਹਿਰੋ, ਅਸੀਂ ਉਹਨਾਂ ਡੌਂਕਰਾਂ ਨੂੰ ਕਹਿੰਦੇ ਹਾਂ ਕਿ ਸਾਡੇ ਹੋਰ ਸੈਂਤੀ ਮੁੰਡਿਆਂ ਨੂੰ ਬਾਰਡਰ ਪਾਰ ਕਰਾ ਦਿਓ। ਅਸੀਂ ਹੈਰਾਨ ਸਾਂ ਕਿ ਇਹਨਾਂ ਨੇ ਤਾਂ ਸਤਾਈ ਦਿਨਾਂ ਵਿੱਚ ਸਾਡੇ ਪੰਜ ਵਾਰ ਡੌਂਕਰ ਬਦਲੇ ਨੇ। ਫਿਰ ਵੀ ਉਸ ਏਜੰਟ ਦੀਆਂ ਮਿੱਠੀਆਂ ਮਿੱਠੀਆਂ ਤੇ ਭੋਲੀਆਂ ਜਿਹੀਆਂ ਗੱਲਾਂ ਨੇ ਮੋਰਾਕੋ ਦੇ ਬਾਰਡਰ ਤੇ ਜਾਣ ਲਈ ਸਾਡਾ ਫਿਰ ਯਕੀਨ ਬਣਾ ਦਿੱਤਾ। ਧੰਨਵਾਦ।